ਜਿੱਥੇ ਵੀ ਗੁਰੂ ਘਰ ਜਾਂ ਜਿੱਥੇ ਜਿੱਥੇ ਵੀ ਸਥਾਨਾਂ ਤੇ ਕੋਈ ਸੇਵਾ ਕਰਦੇ ਹੁੰਦੇ ਉਹ ਜਾਂ ਲਿਬੜੀ ਸੇਵਾ ਕਰਦੇ ਹੁੰਦੇ ਆ ਤੇ ਬਹੁਤਾ ਬੋਲਦੇ ਨਹੀਂ ਹੁੰਦੇ, ਬਹੁਤਾ ਮਿਲਦੇ ਨਹੀਂ ਹੁੰਦੇ। ਅਸਲੀ ਬਹੁਤੇ ਸ਼ਬਦ ਦੇ ਰੰਗ ਵਿੱਚ ਰੰਗੇ ਹੁੰਦੇ ਆ। ਇਸ ਕਰਕੇ ਉਹ ਕਹਿੰਦੇ ਹੁੰਦੇ ਟੁੱਟ ਕੇ ਤੇ ਘਰੋਂ ਆਏ ਆ, ਤੇ ਘਰੋਂ ਤੇ ਟੁੱਟ ਕੇ ਆਏ ਆ ਤੇ ਫਿਰ ਆ ਕੇ ਕੀ ਫਾਇਦਾ ਹੋਇਆ? ਤੇ ਫਿਰ ਆ ਕੇ ਟੁੱਟੇ ਦੇ ਟੁੱਟੇ ਬੈਠੇ ਰਹੇ। ਘਰੋਂ ਵੀ ਟੁੱਟੇ ਆਏ, ਇੱਥੇ ਵੀ ਟੁੱਟੇ ਆਏ। ਨਾ ਭਈ ਇੱਥੇ ਤੇ ਜੁੜਨਾ। ਇਸ ਕਰਕੇ ਪੁਰਾਤਨ ਸਮਿਆਂ ਤੋਂ ਚੱਲਦਾ ਆਉਂਦਾ। ਉਹ ਜੋ ਕੋ ਸੇਵਾ ਲੱਗੀ ਹੁੰਦੀ, ਭਾਵੇਂ ਘੋੜਿਆਂ ਦੀ, ਭਾਵੇਂ ਡੰਗਰਾਂ ਦੀ ਲੱਗੀ ਆ, ਭਾਵੇਂ ਕੋ ਹੋਰ ਲੱਗੀ, ਭਾਵੇਂ ਨਾਲੀਆਂ ਸਾਫ਼ ਕਰਨ ਦੀ ਲੱਗੀ, ਉਹਦੇ ਵਿੱਚ ਹੀ ਲੱਗੇ ਰਹਿੰਦੇ ਨੇ ਤੇ ਉਹ 'ਚ ਗਵਾਚੇ ਰਹਿੰਦੇ ਆ। ਤੇ ਜਦੋਂ ਅਸੀਂ ਗੁਰੂ ਘਰਾਂ 'ਚ ਤੁਹਾਡੇ ਸਾਡੇ ਵਰਗੇ ਜਾਂਦੇ, ਉਹ ਕਹਿੰਦੇ ਵੀ ਐਸ ਬੰਦਾ ਤੇ ਲਿਬੜਿਆ ਹੀ ਬੜਾ, ਇਹਨੂੰ ਕੀ ਮਿਲਣਾ? ਜੇ ਕਿਸੇ ਨਾਲ ਗੱਲ ਕਰਨੀ ਤਾਂ ਉਹਦੇ ਨਾਲ ਕਰਦੇ ਜਿਹੜਾ ਸੋਹਣੇ ਕੱਪੜੇ ਪਾ ਕੇ ਬੈਠਾ। ਅਸਲੀ ਬਾਹਰ ਵਾਲੇ ਸੋਹਣੇ ਕੱਪੜੇ ਸਾਡੇ ਵਰਗੇ ਪਾ ਕੇ ਬੈਠੇ ਹੁੰਦੇ ਆ, ਤੇ ਜਿਹੜਾ ਪਿਆਰ ਵਾਲੇ ਕੱਪੜੇ ਆ ਉਹ ਇਹੋ ਜਿਹੇ ਪਾ ਕੇ ਬੈਠੇ ਹੁੰਦੇ। ਕਿਹੋ ਜਿਹੇ? ਹਉ ਕੁਰਬਾਨੇ ਜਾਊਂ ਮਿਹਰਬਾਨਾ, ਹਉ ਕੁਰਬਾਨੇ ਜਾਊਂ, ਹਉ ਕੁਰਬਾਨੇ ਜਾਊਂ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਊਂ। ਪਾਤਸ਼ਾਹ ਕਹਿੰਦੇ ਜਿਹੜਾ ਤੇਰਾ ਨਾਮ ਜਪਦੇ ਉਹਦੀ ਗੱਲ ਹੈ, ਉਹਦੇ ਤੋਂ ਕੁਰਬਾਨ ਜਾਂਦੇ ਆ। ਗੁਰੂ ਕੁਰਬਾਨ ਜਾਂਦੇ ਨੇ।